ਸਤਿ ਸ਼੍ਰੀ ਅਕਾਲ ਜੀ, welcome to D S R Immigration. ਅੱਜ ਹਰ ਵਾਰ ਦੀ ਤਰ੍ਹਾਂ ਇੱਕ ਨਿਊ ਸਕਸੈਸ ਸਟੋਰੀ ਤੁਹਾਡੇ ਨਾਲ ਲੈ ਕੇ ਸਾਹਮਣੇ ਪੇਸ਼ ਹੋਏ ਹਾਂ। ਅੱਜ ਸਾਡੇ ਕੋਲ ਤੇਜਪ੍ਰੀਤ ਸਿੰਘ ਝੱਲੀ ਆਏ, ਸਿੰਘ ਝੱਲੀ Canada ਦਾ ਸਟੱਡੀ ਵੀਜ਼ਾ ਅਪਰੂਵ ਹੋਇਆ ਹੈ। ਸਭ ਤੋਂ ਪਹਿਲਾਂ ਇਹਨਾਂ ਨੂੰ ਪਾਸਪੋਰਟ ਕਰਦੇ ਹਾਂ।
Thank you sir.
ਤੇਜਪ੍ਰੀਤ, ਤੁਹਾਡਾ passport.
Thank you sir.
Thank you ਜੀ। ਹੁਣ ਇਹਨਾਂ ਦਾ ਐਕਸਪੀਰੀਅੰਸ ਜਾਣਦੇ ਹਾਂ ਕਿ D S R ਦੀਆਂ ਸਰਵਿਸਿਜ਼ ਇਹਨਾਂ ਨੂੰ ਕਿੱਦਾਂ ਦੀਆਂ ਲੱਗੀਆਂ। ਸਭ ਤੋਂ ਪਹਿਲਾਂ ਤੇਜਪ੍ਰੀਤ, ਤੁਸੀਂ ਆਪਣਾ ਐਕਸਪੀਰੀਅੰਸ ਸ਼ੇਅਰ ਕਰੋ।
ਮੈਨੂੰ ਸਰਵਿਸ ਬਹੁਤ ਵਧੀਆ ਲੱਗੀ ਸਰ। ਪਹਿਲਾਂ ਮੇਰੀਆਂ ਦੋ ਰਿਫਿਊਜ਼ਲਾਂ ਸੀਗੀਆਂ, ਬਹੁਤ ਇੱਧਰ ਉੱਧਰ ਭੱਜੇ। ਬਾਅਦ 'ਚ ਅੰਕਲ ਨੇ, ਮੇਜਰ ਅੰਕਲ ਨੇ ਸਲਾਹ ਦਿੱਤੀ ਸਾਨੂੰ, ਇੱਥੇ ਆਏ, ਜਲੰਧਰ ਵਿਜ਼ਿਟ ਕੀਤਾ ਰਵਿੰਦਰ ਸਰ ਕੋਲ, ਤਾਂ ਵੀਜ਼ਾ ਬਹੁਤ ਘੱਟ ਲਗਾ ਕੇ ਦਿੱਤਾ ਇਹਨਾਂ ਨੇ।
ਜੀ,
ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਹਾਂ। Thank you sir.
ਠੀਕ ਹੈ ਜੀ। ਔਰ ਪਹਿਲਾਂ ਵੀ ਤੁਸੀਂ Canada ਦਾ ਵੀਜ਼ਾ ਅਪਲਾਈ ਕੀਤਾ, ਉਦੋਂ ਕੁਝ ਪ੍ਰੋਬਲਮਸ ਆਈਆਂ ਤਾਂ?
ਬਹੁਤ ਪ੍ਰੋਬਲਮ ਆਈਆਂ ਸਰ, ਅਤੇ ਇੱਧਰ ਕਦੇ ਚੰਡੀਗੜ੍ਹ ਜਾਂਦੇ, ਕਦੇ ਕਿਤੇ ਜਾਂਦੇ, ਕਿਸੇ ਏਜੰਟ ਕੋਈ ਹੋਰ ਸਲਾਹ ਦਿੰਦਾ ਸੀ, ਕੋਈ ਹੋਰ ਦਿੰਦਾ ਸੀ।
ਅੱਠ ਅੱਠ ਮਹੀਨੇ,
ਅੱਠ ਮਹੀਨੇ ਵੀਜ਼ਾ ਨਹੀਂ ਆਉਂਦਾ ਸੀਗਾ, ਪਤਾ ਨਹੀਂ ਫਾਈਲ ਦਾ ਫਸੀ ਹੋਈ ਸੀ, ਐਂ ਕਹਿ ਦਿੰਦੇ, ਕਦੇ ਕੁਛ ਕਹਿ ਦਿੰਦੇ ਸੀ, ਪਰ ਹੁਣ ਦੋ ਸਾਲ ਖਰਾਬ ਹੋ ਗਏ।
ਦੋ ਸਾਲ ਖਰਾਬ ਹੋ ਗਏ।
ਹਰ ਵਾਰ ਦੀ ਤਰ੍ਹਾਂ ਬੱਚਿਆਂ ਦੀ ਸੇਮ ਸਟੋਰੀ ਹੁੰਦੀ ਹੈ। ਜਦੋਂ ਵੀ ਉਹ ਕਿਸੇ ਕੰਸਲਟੈਂਟ ਦੇ ਕੋਲ ਜਾਂਦੇ ਨੇ, ਪਜ਼ਲ ਹੁੰਦੇ ਨੇ, ਕਨਫਿਊਜ਼ ਹੁੰਦੇ ਨੇ। ਕਈ ਵਾਰੀ ਡਾਕੂਮੈਂਟੇਸ਼ਨ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਔਰ ਕਈ ਵਾਰੀ ਜੋ ਗਾਈਡ ਕਰਦਾ ਹੈ ਉਹਦੇ ਐਕਸਪੀਰੀਅੰਸ 'ਚ ਕਮੀ ਹੁੰਦੀ ਹੈ। ਤੋ ਇਸ ਬਾਰੇ ਸਾਡੇ ਕੋਲ ਇਸ ਬਾਰੇ ਕੋਲ ਆਏ ਸੀਗੇ, ਇਹਨਾਂ ਨੇ ਬਹੁਤ ਸਾਰੇ ਕੰਪਲਿਕੇਸ਼ਨ ਸੀ, ਲੇਕਿਨ ਸਾਰੀਆਂ ਕੰਪਲਿਕੇਸ਼ਨ ਨੂੰ ਅਚੀਵ ਕਰਕੇ ਅੱਜ ਇਹਨਾਂ ਦਾ Canada ਦਾ ਸਟੱਡੀ ਪਰਮਿਟ ਅਪਰੂਵ ਹੋਇਆ। ਹੁਣ ਇਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲ ਕਰਦੇ ਹਾਂ। ਸਰ, ਕਿੱਦਾਂ ਲੱਗਾ ਤੁਹਾਨੂੰ?
ਸਤਿ ਸ੍ਰੀ ਅਕਾਲ ਜੀ ਸਭ ਨੂੰ। ਤੇ ਸਰ ਜੀ, ਪਹਿਲਾਂ ਅਸੀਂ ਚਲੋ ਨਾਂ ਦਾ ਕੀ ਲੈਣਾ, ਅਸੀਂ ਦੋ ਤਿੰਨ ਏਜੰਟਾਂ ਕੋਲ ਪਹਿਲਾਂ ਵੀ ਅਸੀਂ ਬੇਟੀ ਦਾ ਵੀਜ਼ਾ ਲਵਾਇਆ ਰਵਿੰਦਰ ਸਰ ਕੋਲੋਂ, ਅਤੇ ਫਿਰ ਮੈਂ ਆਪਣਾ ਅਤੇ ਮੇਰੀ ਵਾਈਫ ਦਾ, ਫਿਰ ਸਾਡੇ ਰਿਸ਼ਤੇਦਾਰ ਨੇ ਮੇਜਰ ਹੋਣੀ, ਇਹਨਾਂ ਨੇ ਸਾਨੂੰ ਲੈ ਕੇ ਆਂਦਾ ਸੀ, ਅਤੇ ਬੇਟੀ ਦਾ, ਨੂੰਹ ਰਾਣੀ ਦਾ, ਬੇਟੇ ਦਾ ਲਗਾਇਆ।
ਜੀ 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 ਜੀ
ਅਸੀਂ ਆਪਣੇ ਆਪੇ ਕੁਛ, ਕਿਉਂਕਿ ਸਾਨੂੰ ਰਿਸ਼ਤੇਦਾਰ ਟੱਕਰ ਗਿਆ, ਆਪਣੇ ਆਪ ਹੀ ਅਸੀਂ ਫਸ ਗਏ ਜਾ ਕੇ, ਸਾਡੇ ਦੋ ਸਾਲ ਖਰਾਬ ਹੋ ਗਏ, ਅੱਠ ਅੱਠ ਮਹੀਨੇ ਫਾਈਲ ਨਹੀਂ ਆਈ।
ਜੀ ਜੀ ਜੀ
ਫਿਰ ਦੁਬਾਰਾ ਜਦ ਸਿਸਟਮ ਨੇੜੇ ਆਇਆ ਵੀ ਹੁਣ ਵੀ ਬੈਂਡਾਂ ਦੀ ਗੱਲ ਚੱਲਦੀ ਵੀ ਨੇੜੇ ਆ ਰਹੀ, ਦੁਬਾਰਾ ਹੋਊਗੀ, ਫਿਰ ਅਸੀਂ ਉਰੇ ਫੇਰ ਭੱਜ ਕੇ ਆਏ।
ਜੀ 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 ਜੀ
ਫਿਰ ਆਉਂਦੇ ਸਾਰ ਇਹਨਾਂ ਨੇ ਸਾਨੂੰ ਬਹੁਤ ਮਾਣ ਦਿੱਤਾ ਵੀ ਨਹੀਂ ਵੀ ਜ਼ਰੂਰ ਲੈ ਕੇ ਦੇਵਾਂਗੇ।
ਜੀ
ਸਾਡਾ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਵੀਜ਼ਾ ਆ ਗਿਆ ਅਤੇ ਮਹੀਨੇ ਤੋਂ ਪਹਿਲਾਂ ਪਹਿਲਾਂ ਸਾਡਾ ਪਾਸਪੋਰਟ ਆ ਗਿਆ।
ਜੀ।
ਅੱਜ ਅਸੀਂ ਪੂਰੇ ਖੁਸ਼ ਹਾਂ। ਅੱਜ ਰਵਿੰਦਰ ਸਰ ਦਾ ਇੰਨਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ। Thank you ਜੀ।
ਸੋ ਸੋ ਇੱਕ ਫੇਥ, ਇੱਕ ਲਾਇਲਟੀ ਜਿਹੜੀ ਹੈ ਉਹ D S R immigration ਦੇ ਨਾਲ ਹਮੇਸ਼ਾ ਤੋਂ ਜੁੜੀ ਆਈ ਹੈ। ਅਗਰ ਤੁਸੀਂ ਵੀ ਵਰੀਡ ਹੋ, ਤੁਸੀਂ ਕਨਫਿਊਜ਼ ਹੋ ਕਿ ਆਉਣ ਵਾਲਾ ਫਿਊਚਰ ਤੁਹਾਡਾ ਕਿੱਦਾਂ ਦਾ ਹੋਵੇਗਾ, ਜੋ Canada ਦੀਆਂ ਨਿਊਜ਼ ਅੱਜ ਆਪਾਂ ਆਲ ਓਵਰ ਸੁਣਦੇ ਹਾਂ, ਥੋੜਾ ਜਿਹਾ ਡਰ ਦਾ ਮਾਹੌਲ ਹਰੇਕ ਸਟੂਡੈਂਟ ਦੇ ਮਨ ਵਿੱਚ ਹੈ। ਪਰ ਐਜ਼ ਏ ਜਿੱਦਾਂ ਇਹਨਾਂ ਨੇ ਦੱਸਿਆ ਤੁਹਾਨੂੰ ਕਿ ਲਾਇਲਟੀ ਹਮੇਸ਼ਾ ਹੀ ਕੰਮ ਕਰਦੀ ਹੈ, ਇਹ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਆ ਰਹੇ ਨੇ ਔਰ ਅਸੀਂ ਅੱਗੇ ਵੀ ਰਿਜ਼ਲਟ ਵਧੀਆ ਹੀ ਦੇਵਾਂਗੇ। Thank you very much.
ਧੰਨਵਾਦ।